ਓਮ ਗੰ ਗਣਪਤੇ ਨਮः। ਜੈ ਮਾਂ ਸਰਸਵਤੀ ਜੀ ਕੀ। ਸਭਨਾਂ ਨੂੰ ਡਾਕਟਰ ਸੁਨੀਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭਨਾਂ ਨੂੰ ਰਾਮ ਰਾਮ ਜੀ, ਜੈ ਸ਼੍ਰੀ ਰਾਧੇ ਕ੍ਰਿਸ਼ਨ। ਅੱਜ ਦੀ ਜਿਹੜੀ ਰਚਨਾ ਹੈਗੀ ਆ, ਵਾਹ ਨੀ ਜੱਜ ਕੁਰਸੀਏ ਭੈਣੇ। ਵਾਹ ਨੀ ਜੱਜ ਕੁਰਸੀਏ ਭੈਣੇ, ਤੇਰੇ ਰੰਗ ਢੰਗ ਲੋਕੀ ਕਿਵੇਂ ਬਦਲ ਰਹੇ ਆ ਹੁਣ, ਤੈਨੂੰ ਪਤਾ? ਸਬੂਤਾਂ ਨੂੰ ਦੱਬ ਕੇ ਅਸੂਲ ਵਿਅਕਤੀਤਵ ਕੱਢ ਰਹੇ ਆ, ਤੈਨੂੰ ਪਤਾ? ਤੇਰੀ ਕਦਰ ਹੁਣ ਬੇਕਦਰੀ ਵਿੱਚ ਬਦਲ ਰਹੀ ਆ, ਤੈਨੂੰ ਪਤਾ? ਜੇ ਚੱਲਦਾ ਰਿਹਾ ਐਵੇਂ, ਦਰਵਾਜ਼ੇ ਤਾਂ ਬੰਦ ਕਰਨੇ ਪੈਣੇ ਤੇਰੇ ਭੈਣੇ, ਤੈਨੂੰ ਪਤਾ? ਕਾਨੂੰਨ ਕੀ ਵਫਾਦਾਰੀਆਂ ਘਾਹ ਫੂਸ ਹੋ ਲਈਆਂ ਏ ਹੁਣ ਭੈਣੇ। ਤੇਰੇ ਉੱਤੇ ਬੈਠਣ ਵਾਲੇ ਅੱਜ ਕੱਲ੍ਹ ਬਣ ਕੁੱਤੇ ਚੋਰਾਂ ਆਲੀ ਹੀ ਭਾਸ਼ਾ ਬਕ ਰਹੇ ਆ ਭੈਣੇ, ਤੈਨੂੰ ਪਤਾ? ਹੋਰ ਮਸਲੇ ਤਾਂ ਇੰਨੇ ਗੰਭੀਰ ਮੈਨੂੰ ਲੱਗਦੇ ਨਹੀਂ, ਪਰ ਅੱਜ ਲਿਖੇ ਬਿਨਾਂ ਆ ਸਰਨਾ ਨਹੀਂ। ਦੇਵੀ ਲਕਸ਼ਮੀ, ਦੇਵੀ ਸਰਸਵਤੀ, ਦੇਵੀ ਸੁਗੰਧਮਈ ਕਾ ਰੂਪ ਔਰਤ ਜਿਹਨੂੰ ਮੰਨਦੇ ਆ। ਧੀ ਭੈਣ ਭਲਾ ਦੇਖ ਤਾਂ ਸਹੀ, ਅੱਖਾਂ ਵਾਲੀ ਪੱਟੀ ਲਾਹ ਕੇ ਹੇਠਲੇ ਪੱਧਰ ਤੇ ਕੀ ਬਣ ਰਹੀ ਆ ਹੁਣ। ਤੂੰ ਸਬੂਤਾਂ ਨੂੰ ਦੱਬ ਕੇ ਦੇਹ ਧੰਦਿਆਂ ਕੀ ਭਾਈ ਪਟਰਾਣੀ ਬਣ ਰਹੀ ਆ ਹੁਣ। ਧੀਆਂ ਭੈਣਾਂ ਕੇ ਰੁਲਦੇ ਜਾ ਰਹੇ ਜੱਤ ਸੱਤ ਬਾਰੇ ਕੌਣ ਸੋਚੂਗਾ, ਦੱਸ ਨੀ ਭੈਣੇ, ਭਲਾ ਤੂੰ ਮੈਨੂੰ ਦੱਸ ਨੀ ਭੈਣੇ। ਰਸਮਾਂ ਰਿਵਾਜਾਂ ਪ੍ਰਥਾਵਾਂ ਦਾ ਕੀ ਦਲੀਆ ਬਣ ਰਿਹਾ ਹੈ, ਕੀ ਤੈਨੂੰ ਪਤਾ? ਪਕਾ ਰਹੇ ਨੇ ਖਿਚੜੀ ਧੀਆਂ ਕੀਆਂ ਕੱਛੀਆਂ ਨੂੰ ਉਬਾਲਣ ਕੀ, ਕੀ ਤੈਨੂੰ ਪਤਾ? ਪਹਿਲਾਂ ਮਾਪੇ ਨੇ ਮਿਲ ਕਰਤੀ, ਫਿਰ ਗੁੱਡੀ ਜਵਾਰੀਆਂ ਨਸ਼ੇੜੀਆਂ, ਉਹ ਵੀ ਪੜ੍ਹੇ ਲਿਖੇ ਭਾਈਆਂ ਨੇ ਮਿਲ ਚੜ੍ਹਾਤੀ। ਇੱਕ ਪਿੰਡ ਕੀ ਕਹਾਣੀ ਲੈ ਹੁਣ ਮੈਂ ਬਿਆਨ ਕਰਨੀ। ਸੁਣਨ ਮਾ ਆਇਆ ਕਿ ਉਸ ਪਿੰਡ ਮਾ ਐਸੇ ਇੰਨੇ ਕੇਸ ਹੋ ਗਏ ਆ, ਮਾਪੇ ਧੀਆਂ ਤੇ ਝੂਠੇ ਕੇਸ ਬਣਵਾ ਕਾ ਆਦਮੀਆਂ ਤੇ ਖਰਚੇ ਵਸੂਲ ਉਹਦੇ ਜੰਮਿਆਂ ਕੇ ਨਾਂ ਤੇ ਲੈ ਰਹੇ ਆ ਨਿੱਤ ਨਿੱਤ। ਮੈਨੂੰ ਇੱਕ ਗੱਲ ਦੱਸ ਨੀ ਭੈਣੇ, ਤੂੰ ਵੀ ਤੀਵੀਂ ਮੈਂ ਵੀ ਤੀਵੀਂ, ਮੈਨੂੰ ਇੱਕ ਗੱਲ ਦੱਸ ਨੀ ਭੈਣੇ, ਜੇ ਜੰਮਣ ਆਲੀ ਨੂੰ ਆਹ ਕਹੇ ਕਿ ਤੈਂ ਇਹਦੇ ਨਾਲ ਪੈ ਕੇ ਜੰਮੇ ਤੇ ਫਿਰ ਇਹਦੇ ਨਾਲ ਰਹਿ ਕੇ ਪਾਲ, ਕਿਆ ਤੂੰ ਚੋਰਨੀ ਆ ਕੋਈ?
ਇਹਦਾ ਮਤਲਬ ਤਾਂ ਆਹ ਹੋਇਆ ਕਿ ਪੈਸੇ ਕਿਸੇ ਕੇ, ਬੱਚੇ ਕਿਸੇ ਕੇ ਆ। ਫਿਰ ਤਾਂ ਹੀ ਤਾਂ ਫਟਕਣ ਨਹੀਂ ਦਿੰਦੀ ਅਸਲੇ ਨੂੰ। ਬਾਪ ਕਾ ਦਰਜਾ ਕਾਨੂੰਨੀ ਮਿਲੀ ਗਿਆ ਵਾ। ਆ ਚਲੋ ਫਿਰ ਛੱਡੋ ਕਹਾਣੀ, ਖਤਮ ਕਰੋ ਕਹਾਣੀ। ਹੁਣ ਡੀਐਨਏ ਕੀ ਪਰੰਪਰਾ ਪਾਈਏ, ਜਿਹਦਾ ਹੋਊ ਉਹਦੇ ਕੋਲ ਪਹੁੰਚਾ ਬੱਚਾ, ਉਹਦੇ ਭਵਿੱਖ ਨੂੰ ਸੁਰੱਖਿਅਤ ਕਰੀਏ। ਖਤਮ ਕਰ ਕਹਾਣੀ ਭੈਣੇ, ਕਹਿ ਕਹਿ ਜੋ ਤੇਰੇ ਕੋਲ ਆਂਦੀ ਹੈ, ਖਤਮ ਕਰ ਕਹਾਣੀ ਭੈਣੇ। ਤੂੰ ਖਾਣਾ ਮੁਰੱਬਾ ਖਾ, ਚੋਰੀ ਮੋਰੀ ਕਿਆ ਸਵਿੱਤਰੀ ਬਣ ਕਾ ਢੋਂਗ ਰਚਦੀ ਹੈ। ਅਗਲਾ ਆਪਣੇ ਅੰਸ਼ ਵੰਸ਼ ਕਾ ਸੋਚੇ। ਤੂੰ ਤਾਂ ਬੱਚੇ ਨੂੰ ਵੀ ਗੂੰ ਮੂਤ ਕਾ ਸਵਾਦ ਲੈਣਾ ਪਾਏਗੀ। ਬੱਚੇ ਨੂੰ ਜੋ ਮਾਂ ਸਿਖਾਏਗੀ ਉਹੀ ਆਏਗੀ ਆਏਗਾ। ਤੂੰ ਪਹਿਲੀ ਭੈਣ ਜੀ ਬੱਚੇ ਕੀ, ਬੱਚਾ ਤਾਂ ਇੱਕ ਜੀ ਹੈ, ਇੱਕ ਕਲੀ ਹੈ। ਇਹ ਇੱਕ ਪਿੰਡ ਕੀ ਕਹਾਣੀ ਨਹੀਂ ਭਾਈ, ਹੁਣ ਇਹ ਹੋਊਗੀ ਤਾਂ ਕਈ ਪਿੰਡਾਂ ਦੀਆਂ ਕਹਾਣੀਆਂ। ਅਜੇ ਤਾਂ ਪਿੰਡ ਕੋ ਕੁਛ ਘਰਾਂ ਮਾ, ਫਿਰ ਹੁਣ ਅੱਗ ਸਾਰੇ ਪਾਸੇ ਲੱਗਣ ਵਾਲੀ ਆ। ਇੱਜ਼ਤਦਾਰੋ, ਘਰ ਤੁਹਾਡੇ ਵੀ ਨਹੀਂ ਬਚਣੇ। ਐਸੇ ਪਿੰਡ ਤੋਂ ਐਸੇ ਪਿੰਡ ਜਿੱਥਾ ਇਹ ਹਵਾ ਚੱਲ ਰਹੀ ਆ, ਇਹ ਤੁਹਾਨੂੰ ਬਦਲਨੇ ਪੈਣੇ ਇੱਕ ਦਿਨ। ਇਹ ਗੱਲ ਸੱਚ ਹੋਣੀ ਆ। ਹੁਣ ਇਹ ਪਿੰਡਾਂ ਕੇ ਨਾਂ ਵੀ ਬਦਲਨੇ ਪੈਣੇ ਫਿਰ, ਇਹ ਜਦ ਪਿੰਡਾਂ ਕੇ ਨਾਂ ਬਦਲ ਜਾਣੇ ਆ। ਲੋਕੀ ਤਾਂ ਹੁਣੇ ਕਹਿੰਦੇ ਆ, ਜਿੱਥੇ ਐਦਾਂ ਦੇ ਕੇਸ ਬਣ ਰਹੇ ਆ, ਲੋਕੀ ਤਾਂ ਹੁਣ ਵੀ ਕਹਿੰਦੇ ਆ ਕੰਜਰੀਆਂ, ਰੰਡੀਆਂ, ਵੇਸਵਾਵਾਂ ਦਾ ਪਿੰਡ। ਤੁਸੀਂ ਇਹ ਸੋਚੋ, ਜਿੱਦਣ ਫੱਟੀ ਲੱਗ ਗਈ ਇੱਥੇ, ਫਿਰ ਇੱਜ਼ਤਦਾਰੋ, ਪਿੰਡ ਦੇ ਪੰਚੋ ਸਰਪੰਚੋ, ਇਹ ਪੱਗ, ਇਹ ਚੁੰਨੀ ਕਿਆ ਹੋ ਜਾਣੀ। ਇੱਕ ਉਦਾਹਰਨ ਦਿੰਦੀ ਆ ਮੈਂ, ਕਿਵੇਂ ਘਰ 'ਚ ਉਜਾੜੇ ਪੈਂਦੇ ਆ। ਮਸੇਰਾ ਮਾਸਟਰ ਭਰਾ ਪਾਗਲ ਹੋ ਗਿਆ ਇੱਕ ਪਿੰਡ ਦਾ। ਪਿੰਡ ਕਾ ਨਾਮ ਵੀ ਮੈਂ ਜੇ ਲੈਣਾ ਪਿਆ ਤਾਂ ਕਿਸੇ ਹੋਰ ਵੀਡੀਓ 'ਚ ਜ਼ਰੂਰ ਲਵਾਂਗੀ, ਨਾਲੇ ਪ੍ਰੂਫ ਲਿਆ ਕੇ ਆਵਾਂਗੀ, ਸਬੂਤ, ਜੋ ਕਾਨੂੰਨ ਛੁਪਾ ਰਿਹਾ ਹੈ, ਜੋ ਕੋਰਟ ਛੁਪਾ ਰਹੀ ਹੈ, ਉਹ ਫਿਰ ਮਜਬੂਰ 'ਚ ਲੈ ਕੇ ਆਉਣੀ ਪੈਣੀ ਮੀਡੀਆ ਤੱਕ।
ਮਾਸਟਰੀ ਝਾੜਦਾ ਆਪਣੇ ਚਾਚੇ ਕੇ ਘਰ ਮਾ। ਇੱਕ ਮਾਸਟਰ ਭਰਾ ਪਾਗਲ ਹੋ ਗਿਆ ਇੱਕ ਪਿੰਡ ਮਾ। ਮਾਸਟਰੀ ਝਾੜਦਾ ਆਪਣੇ ਚਾਚੇ ਕੇ ਘਰ ਮਾ, ਰੋਜ਼ ਚਾਚੇ ਨੂੰ ਪਿਲਾ ਕੇ ਸ਼ਰਾਬ ਉਹਦੀ ਧੀ ਕੀ ਕੱਛੀ ਕਾ ਪਿਸ਼ਾਬ ਅਰ ਟੱਟੀ ਕਾ ਰਸ ਸਮਝ ਕੇ ਪੀਣ ਕੀ ਬਿਉਂਤ ਘੜ ਰਿਹਾ ਹੈ। ਡਾਕਟਰ ਹੇਠ ਲਿਜਾ ਕੇ ਪਾ ਕੇ ਕੇਸ ਸਹੁਰਿਆਂ ਤੇ ਪਵਾ ਕੇ ਬੜੀ ਸ਼ਰੀਫੀ ਨਾਲ ਸਾਧੂ ਭੇਖ ਬਣਾ ਕੇ ਆਪਣੇ ਆਪ ਨੂੰ ਦੁੱਧ ਧੋਤਾ ਸਿੱਧ ਕਰ ਬੈਠਾ। ਬੇਸ਼ਰਮ ਐਦਾਂ ਦਾ ਹੀ ਬੇਸ਼ਰਮ। ਚਲੋ ਬੇਸ਼ਰਮੀ ਡਾਕਟਰਾਂ ਕੀ ਦੇਖ ਲਓ, ਦੋ ਦਿਨ ਲਾ ਕੇ ਚੁਸਕੀਆਂ ਸੁੱਥਣ ਗਿਆ, ਤੀਏ ਦਿਨ ਪਰਚਾ ਬਣਾ ਕੇ ਭਾਈ ਪੁਲਿਸ ਨੂੰ ਫੜਾਤਾ। ਦੇਖ ਲਓ ਕਿਆ ਵਿਅਕਤੀਤਵ ਕੀ ਛਾਪ ਛੱਡ ਰਹੇ ਆ, ਜਿਨ੍ਹਾਂ ਨੂੰ ਅਸੀਂ ਰੱਬੀ ਰੂਪ ਕਹਿੰਦੇ ਆ। ਹੁਣ ਰਾਜੀ ਰਹੇ ਥਾਣੇਦਾਰ, ਲੰਬੀਆਂ ਉਮਰਾਂ ਦੇਣ ਰੱਬ ਉਹਨੂੰ, ਜਿਹਨੇ ਜੁੱਤੀ ਫੇਰ ਕਾ ਘਰਾਂ ਨੂੰ ਭੇਜੇ, ਮੁੰਡਿਆਂ ਕੇ ਘਰਦਿਆਂ ਤੇ ਲਾਏ ਝੂਠੇ ਐਲੀਗੇਸ਼ਨ ਤੋੜ ਕੇ ਗੱਲ ਹੀ ਮੁਕਾਤੀ ਮੁੰਡੇ ਨੂੰਹ ਨਾਲ। ਬਜ਼ੁਰਗਾਂ ਤੇ ਉਹਨਾਂ ਧੀਆਂ ਉਹਨਾਂ ਕੀਆਂ ਧੀਆਂ ਭੈਣਾਂ ਕਾ ਕੋਈ ਲੈਣ ਦੇਣ ਨਹੀਂ। ਨਹੀਂ ਤਾਂ ਪੀਜੇ, ਬਰਗਰ, ਬਦਾਮ ਘੋਟੇ ਆਲੀ ਪੀਣ ਆਲੀ, ਮੋਲਾਂ ਵਿੱਚ ਸ਼ਾਪਿੰਗਾਂ ਕਰਨ ਵਾਲੀ ਤੀਵੀਂ ਸੁਆਣੀ ਕਹਿੰਦੇ ਸ਼ਰਮ ਆਉਂਦੀ ਹੁਣ ਮੈਨੂੰ ਆਲੀ ਔਕਾਤ ਭੁੱਲ ਕਾ ਕੰਜਰੀ ਬੇਸਵਾ, ਹੈ ਨਾ। ਵਿਆਹ ਤੇ ਬਾਅਦ ਵੀ ਦੋ ਦੋ ਹੋਰ ਖਸਮ ਰੱਖਣ ਵਾਲੀ, ਸਾਰਾ ਟੱਬਰ ਬਣਾ ਕੇ ਤੁਰ ਗਈ ਤੀ। ਪ੍ਰੂਫ ਨਾ ਦਵਾਇਆ ਕਰ ਭੈਣੇ ਜੱਜ ਕੁਰਸੀਏ, ਅਗਲਿਆਂ ਕੇ ਟੱਬਰ ਮਾਰ ਹੋ ਜਾਣੇ ਐਦਾਂ। ਅਗਲਾ ਤਾਂ ਫਿਰ ਮੀਡੀਆ ਮੈਂ ਜਾਊਂਗਾ ਹੀ ਜਾਊਂਗਾ, ਖਿਲਾਰਾ ਫਿਰ ਤੇਰੀ ਵੀ ਪੱਤ ਦਾ ਪਾਊਂਗਾ। ਮੁੱਦੇ ਦੇਖੋ ਕਿਵੇਂ ਗੰਭੀਰ ਬਣ ਰਹੇ ਆ। ਹੂੰ ਹੁਣ ਗੱਲ ਖਤਮ ਹੋ ਗਈ ਮੁੰਡੇ ਨਾਲ, ਅਗਲਿਆਂ ਕੁੜੀ ਬੇਸ਼ਰਮ ਕਰ ਇੱਕ ਵਾਰ ਫਿਰ ਭੇਜਤੀ, ਪ੍ਰੂਫ ਸਾਰੇ ਦੇਖ ਕੇ, ਹੈ ਨਾ, ਜੋ ਕੋਰਟ ਨਾਲ ਨਹੀਂ ਦੇਖੀ। ਬਈ ਪਿਛਲਾ ਛੱਡ ਅੱਗੇ ਚੱਲ। ਚਲੋ ਦੇਖੋ ਮਾਸਟਰ ਕੀ ਮਾਸਟਰੀ, ਮਸੇਰੇ ਚਚੇਰੇ ਭਰਾ ਕੀ ਜਿਹੜੇ ਸਕੇ ਆ ਉਹਨੂੰ ਗੁੰਡੇ ਬਣਾ ਕੇ ਅਟੈਕ ਕਰ ਕਰਾਂਦਾ ਫਿਰਦਾ ਅਗਲਿਆਂ ਕੀਆਂ ਭੈਣਾਂ ਤੇ, ਮੁੰਡੇ ਕੀਆਂ ਭੈਣਾਂ ਤੇ, ਆਪ ਬਣ ਜਾਂਦਾ ਸਾਧੂ। ਯਾਰ ਦੇਖੋ ਕਿੰਨੀ ਜ਼ਹਿਰੀਲੀ ਆ। ਅੱਗੇ ਲੱਗੀ ਹੈ ਆਪ ਦੀ ਅੱਗ ਲੱਗੀ ਹੈ ਆਪ ਦੀ ਔਕਾਤ ਅੰਦਰੋਂ ਅੰਦਰੀ ਉੱਚੀ ਚੁੱਕਣ ਕੀ। ਵਿਚਾਰਾ ਪਾਗਲ ਹੋ ਗਿਆ ਏ। ਕਿਤਾਬਾਂ ਜੇ ਪੜ੍ਹੀਆਂ ਹੁੰਦੀਆਂ ਤਾਂ ਗਿਆਨ ਨਾ ਹੁੰਦਾ। ਕਹਿਣ ਨੂੰ ਮਾਸਟਰ, ਬਸ ਡਿਗਰੀਆਂ ਇਕੱਠੀਆਂ ਕਰੀਆਂ ਏ। ਦੂਰ ਫਿੱਟਾ ਮੂੰਹ ਨਹੀਂ ਕਹਾਂਗੀ, ਮਹਾ ਦੂਰ ਫਿੱਟੋ ਮੂੰਹ ਕਹਾਂਗੀ ਐਸ ਡਿਗਰੀ ਹੋਲਡਰ ਕਾ ਹੋਲਡਰ ਨੂੰ ਮੈਂ।
ਹੁਣ ਵਿਆਹ ਵਾਲੀ ਰਾਤ ਤੋਂ ਲੈ ਕੇ ਹੀ ਨਹੀਂ, ਪ੍ਰੂਫ ਇਕੱਠੇ ਕਰਿਆ ਕਰੋ ਵੀਰੋ ਭੈਣੋ। ਮੰਗਣੇ ਤੋਂ ਵੀ, ਦਾਜ ਦਹੇਜ ਤੋਂ ਵੀ ਆਪਣੇ ਕੋਲ ਸਬੂਤ ਰੱਖ ਲਿਆ ਕਰੋ। ਪਤਾ ਨਹੀਂ ਜਿਹਨੂੰ ਦੇਵੀ ਲੈ ਸਮਝ ਕੇ ਲੈ ਕੇ ਆਇਆ, ਉਹ ਕਿੱਦਾਂ ਦੀ ਰਾਖਸ਼ਸਣੀ ਹੋਣ, ਕਿਵੇਂ ਦੀ ਬੇਸਵਾ ਹੋਣ। ਤੁਸੀਂ ਤਾਂ ਮਰ ਗਏ, ਫਿਰ ਤੁਹਾਡਾ ਤਾਂ ਹੋ ਜੂ ਟੱਬਰ ਮਾਰ। ਇਸ ਕਰਕੇ ਹੁਣ ਸੰਭਲ ਕੇ ਚੱਲੋ ਮੇਰੇ ਭਰਾਵੋ, ਸੰਭਲ ਕੇ ਚੱਲੋ ਜੇ ਤੁਸੀਂ ਆਪ ਦੇ ਘਰ ਹੈ ਬਚਾਣੇ। ਜਰਾ ਕੰਜਰੀਆਂ ਨੂੰ ਵੀ ਤਾਂ ਪਤਾ ਲੱਗੇ ਕਿ ਕਿਸ ਦਰਜੇ ਦੀਆਂ ਕੰਜਰੀਆਂ ਏ ਉਹ। ਤੀਵੀਆਂ ਜਿਹੜੀਆਂ ਹੁੰਦੀਆਂ, ਉਹ ਤਾਂ ਭਾਈ ਰੋਟੀ ਨਮਕ ਨਾਲ ਖਾ ਕੇ ਵੀ ਕਹਿੰਦੀਆਂ, ਆਦਮੀ ਕੀ ਕਮਾਈ ਕੀ ਅੰਨ ਖਾ ਕੇ, ਆਦਮੀ ਕਾ ਕਮਾਈ ਕਾ ਅੰਨ ਖਾ ਕੇ ਸੰਤੁਸ਼ਟੀ ਹੋ ਗਈ, ਸਵਾਦ ਆ ਗਿਆ, ਹੈ ਨਾ? ਲਓ ਜੀ, ਗੱਲ ਖਤਮ ਕਿੱਥੇ ਹੋਈ? ਕਵੀਜ ਕੇ ਕਵੀਜ ਪੁਣੇ ਕੀ। ਦੇਖੋ, ਜਿਹਦੇ ਨਾਲ ਨੰਗੀ ਹੋਈ ਅਖਾ ਉਹਨੂੰ ਇਲਾਜ ਨਹੀਂ ਆਉਂਦਾ ਕਰਾਉਣਾ। ਬੰਨ੍ਹ ਕੇ ਮਧੇੜ ਬਿਨਾਂ ਗੱਲ ਕੀਤਿਆਂ ਹੀ ਲੈ ਗਿਆ ਬੱਚਾ ਕੁੱਖ ਮਾ, ਇਲਾਜ ਚੱਲ ਚਲਦੇ ਚਲਦੀ ਦਾ। ਜਾ ਕੇ ਜਣੇਪਾ ਆਪਦੇ ਘਰ ਕਰਵਾ ਲਿਆ। ਮੁੰਡਾ ਮਿਲਣ ਗਿਆ, ਆਖਾ ਤੂੰ ਆਪਣੇ ਘਰ ਰਾਜੀ, ਮੈਂ ਆਪਣੇ ਘਰ ਰਾਜੀ। ਇਹ ਜਿਹੇ ਪ੍ਰੂਫ ਵੀ ਸੰਭਾਲ ਕੇ ਰੱਖਿਆ ਕਰੋ ਚੈਟਾਂ ਦੇ ਰਾਹੀਂ। ਹੁਣ ਭਾਈ ਇਹ ਬਹੁਤ ਕੰਮ ਆਉਂਦੇ ਆ। ਜੇ ਕੋਰਟ ਨਾ ਸੁਣੇ ਤਾਂ ਫਿਰ ਮੀਡੀਆ ਹੈਗਾ। ਫਿਰ ਜਿਹੜੀ ਕੁਰਸੀ, ਕੋਰਟ ਦੀ ਕੁਰਸੀ ਤੇ ਜੱਜ ਦੀ ਕੁਰਸੀ ਨੂੰ ਬਦਨਾਮ ਕਰਦੀ ਆ, ਉਹਦੇ ਲਈ ਵੀ ਫਿਰ ਇਲਾਜ ਸਰਕਾਰਾਂ ਕੋਲ ਹੈਗਾ। ਆਖਾ ਹੁਣ ਤੂੰ ਜੇ ਇਹਦਾ ਨਾਂ ਨਹੀਂ ਕੁਛ ਕਰਾਣਾ, ਇਹਦਾ ਨਾ ਕਰਾ ਆਪਕੀ ਕੁੜੀ ਕਾ। ਭਲਾ ਦੱਸੋ ਲੋਕੋ, ਜੱਜ ਕੁਰਸੀਏ, ਇਹਨਾਂ ਕਾ ਹੀਲਾ ਵਸੀਲਾ ਦੱਸ। ਕੱਲ੍ਹ ਨੂੰ ਬੱਚਾ ਮਾਰ ਕੇ ਦਬਾ ਕੇ ਮੁੰਡਾ ਤਾਂ ਹੋ ਜੂ ਔਲਾਦ ਬੇ- ਤੋਂ ਬੇਔਲਾਦਾ। ਚਲੋ ਮੁੰਡੇ ਨਾਲ ਨਹੀਂ ਹੁਣ ਭੇਜਣੀ, ਨਾ ਬੱਚਾ ਮਿਲਣਾ। ਆਖਾ ਅਸੀਂ ਪੈਸੇ ਲੈਣੇ ਜੱਜ ਕੁਰਸੀ ਦੇ ਥਰੂ। ਦੇਖ ਤਾਂ ਸਹੀ ਹਰਾਮਖੋਰੇ ਕਿੰਨੀ ਆਰਾਮੀ ਨਾਲ ਬੇਸਵਾ ਪੁਣਾ ਫੈਲਾ ਰਹੇ ਆ ਸਮਾਜ ਮਾ। ਤੈਨੂੰ ਕੁਰਸੀਏ ਜੱਜ ਭੈਣੇ ਪਤਾ ਹੀ ਨਹੀਂ। ਅੱਖਾਂ ਵਾਲੀ ਪੱਟੀ ਚੱਕ, ਅੱਖਾਂ ਵਾਲੀ ਪੱਟੀ ਖੋਲ੍ਹ, ਇੱਕ ਪਾਸਾ ਨਾ ਦੋਹੀਂ ਪਾਸੀ ਸੋਚ। ਮੁੰਡੇ ਘਰਾਂ ਤੇ ਬੇਦਖਲ ਹੋ ਰਹੇ ਆ, ਹੋਣੇ ਹੀ ਆ, ਕਰਨੇ ਵੀ ਪੈਣੇ ਆ। ਕੰਜਰੀ ਵਾਰ ਬੰਦਾ ਕਦ ਤੱਕ ਸਹੂ? ਜਿਹੜੇ ਬਜ਼ੁਰਗ ਘਰਾਂ ਮਾ ਬਈ, ਉਹਨ ਕਿੱਦਾਂ ਬੁਢਾਪਾ ਕੱਟਣਾ ਆਪਦਾ? ਕਮਾਈ ਗਧਿਆਂ ਨੂੰ ਚਾਰ ਕਾ ਦਵਾ ਘੁੱਟੀ, ਫਿਰ ਧੀਆਂ ਭੈਣਾਂ ਆਪਦੀਆਂ ਕੇ ਕੰਨਿਆਦਾਨ ਕਿੱਦਾਂ ਕਰਨਗੇ ਲੁੱਟ ਖੋਹ ਹੋ ਕੇ? ਐਨ ਬੇਸ਼ਰਮਾਂ ਨੇ ਤਾਂ ਕੰਨਿਆਦਾਨ ਵੀ ਬਣਾ ਰੱਖਿਆ ਹੁਣ ਦੇਹ ਵਪਾਰ। ਦੱਸ ਨੀ ਜੱਜ ਕੁਰਸੀਏ ਭੈਣੇ, ਤੇਰਾ ਹੁਣ ਕਿੱਥੇ ਗਿਆ ਇਨਸਾਫ? ਤੇਰੇ ਤੇ ਹਕੂਮਤੀ ਬਹਿ ਜੇ ਅੱਖਾਂ ਬੰਦ ਕਰ ਚੱਲਦੇ ਰਹੇ, ਫਿਰ ਘਰ ਗ੍ਰਸਤੀਆਂ ਕੰਜਰੀ ਕੋਠਾਂ ਨਹੀਂ ਬਣ ਜਾਣੀਆਂ। ਦੱਸ ਨੀ ਸਰਕਾਰੋ ਭੈਣੋ। ਗੱਲ ਪਿੱਛਾਂ ਕਰਨੀ ਤੀ, ਪਰ ਮੈਂ ਹੁਣ ਕਹਿ ਰਹੀ ਹਾਂ। ਆਦਮੀ ਕੀਆਂ ਭੈਣਾਂ ਨੂੰ ਕਹਿੰਦੀ ਇੱਕ ਦਿਨ, ਵੀਰ ਤੇਰੇ 'ਚ ਪਹਿਲੇ ਦਿਨ ਵਾਲੇ ਸਵਾਦ ਨਹੀਂ ਰਹੇ। ਦੱਸ ਭੈਣੇ, ਜੱਜ ਕੁਰਸੀਏ, ਦੱਸ ਭੈਣੇ, ਹੁਣ ਨਣਦਾਂ ਕਿਆ ਕਰੇ? ਹੁਣ ਤਾਂ ਫਿਰ ਇਹ ਆ ਵੀ ਇੱਕ ਭਾਬੀ ਹੋਰ ਲਿਆਏ, ਪਰ ਉਹ ਪ੍ਰੂਫ ਕਰੇ ਇਹ ਸਭ। ਤੂੰ ਜੱਜ ਕੁਰਸੀਏ ਭੈਣੇ ਮਾਏ, ਇਨ ਬੇਅਕਲੀਆਂ ਨੂੰ ਨੀ ਸਮਝਦਾਰੇ ਮਾਈਏ, ਤੂੰ ਇਹਨਾਂ ਬੇਅਕਲੀਆਂ ਨੂੰ ਆਪਦੀ ਕਚਹਿਰੀ ਮਾ ਬੁਲਾ, ਸਮਝਾ ਕਿ ਗ੍ਰਸਤੀ ਸਵਾਦ ਨਹੀਂਓ, ਜ਼ਿੰਮੇਵਾਰੀਆਂ ਹੁੰਦੀਆਂ ਏ। ਜੇ ਭਾਈ ਤੇਰੀ ਸੋਚ ਸਵਾਦਾਂ ਤੱਕ ਆ, ਤਾਂ ਅਗਲੇ ਕੇ ਸਿਰ ਆ ਜ਼ਿੰਮੇਵਾਰੀਆਂ ਹੋਰ ਵੀ ਆ। ਬੋ ਤੂੰ ਜਾ ਕੇ ਸਵਾਦਾਂ ਵਾਲੀ ਗਲੀ ਪੈ ਕਰ ਤਲਾਕ ਕਾਗਜ਼ ਤੇ ਦਸਤਖਤ। ਸਵਾਦਾਂ ਵਾਲੀ ਗਲੀ ਮਾ ਹੁੰਦੇ ਹੋਣੇ ਆ ਪੈਸੇ ਧੇਲੇ ਬਥੇਰੇ। ਜ਼ਿੰਮੇਵਾਰੀ ਕਬੀਲਦਾਰੀਆਂ ਕੇ ਆਪਾਂ ਨਹੀਂਓ ਕਰਨੇ ਮੂੰਹ ਕਾਲੇ। ਨੀ ਜੱਜ ਭੈਣੇ ਜਾਗ ਜਾਗ, ਨੀ ਜੱਜ ਕੁਰਸੀਏ ਜਾਗ ਜਾਗ। ਗੱਲ ਤਾਂ ਭੈਣੇ ਮੁੱਕਣੀਆਂ ਸੁਖਾਲੀਆਂ ਨਹੀਂ ਜੱਜ ਕੁਰਸੀਏ। ਜਰਾ ਕੁ ਪੁੱਤਾਂ ਆਲਿਆਂ ਦੀ ਵੀ ਬਿਆਨ ਵਿਆਜੀਆਂ ਲੈ, ਸੁਣ ਪੱਖ, ਬੁਲਾ ਉਹਨਾਂ ਦੇ ਪਰਿਵਾਰਾਂ ਨੂੰ ਵੀ, ਸੁਣ ਉਹਨਾਂ ਦੀ ਵੀ ਹੱਕ ਸੱਚ। ਬੇਗਾਨੇ ਪੁੱਤਾਂ ਨੂੰ ਟੌਰਚਰ ਕਰਕੇ ਹੈਂ ਹਸਪਤਾਲਾਂ 'ਚ ਪਹੁੰਚਾਉਣ ਵਾਲਿਆਂ ਨੂੰ ਤੈਂ ਤਾਂ ਲਾਤੀਆਂ ਤਨਖਾਹਾਂ। ਦੂਏ ਜਰਮ ਕਰਨ ਵਾਲੀਆਂ, ਦੇਵੀ ਦੇਵਤਿਆਂ ਕਿਆ ਬੇਇੱਜ਼ਤੀਆਂ ਘਰਾਂ ਮਾ ਕਰਨ ਵਾਲੀਆਂ ਬੀਬਾ, ਧਰਮ ਪਵਿੱਤਰ ਦੀਆਂ ਖਲੀਆਂ ਉਡਾਣ ਵਾਲੀਆਂ, ਗੱਲ ਫੇਰ ਕਿਸੇ ਦਿਨ ਖੋਲਾਂਗੀ ਜ਼ਰੂਰ। ਬਦਲ ਨਾ ਆਪਕੇ ਤੂੰ ਅਸੂਲ ਇਨਸਾਫਾਂ ਆਲੇ। ਹੱਥ ਜੋੜ ਬੇਨਤੀ ਤੇਰੇ ਅੱਗੇ ਸਵਿੱਤਰੀਏ, ਸੁਭਾਗਣੇ, ਲక్ష్ਮੀਏ, ਸਰਸਵਤੀਏ।
ਨਾ ਬਦਲ ਤੂੰ ਆਪਣੇ ਇਮਾਨਦਾਰੀ ਵਫਾ ਵਾਲੇ ਅਸੂਲ। ਟੱਬਰਾਂ ਨੂੰ ਬਚਾ। ਮੈਂ ਕਹਿੰਦੀ ਡਾਕਟਰ ਸੁਨੀਤਾ, ਟੱਬਰਾਂ ਨੂੰ ਬਚਾ। ਨੀ ਸਰਕਾਰੋ ਭੈਣੋ, ਤੁਸੀਂ ਵੀ ਜਾਗੋ। ਨੀ ਸਰਕਾਰੋ ਭੈਣੋ, ਜਾਗੋ, ਜਾਗੋ, ਜਾਗੋ। ਪੱਤ ਰੁਲੀ ਆ ਹੁਣ ਵਿਆਹ ਸੰਸਥਾ ਕੀ। ਸਾਂਭੋ, ਸਾਂਭੋ ਪਿੰਡ ਕੀਆਂ ਪੰਚਾਇਤਾਂ ਨੂੰ ਐਲਾਨ ਕਰੋ, ਕੋਈ ਅਸੂਲ ਬਣਾਏ ਹੁਣ, ਨਹੀਂ ਪਿੰਡਾਂ ਕੇ ਨਾਂ ਬਦਲ ਜਾਣਗੇ। ਔਰਤ ਕੀ ਪ੍ਰਤਿਸ਼ਠਾ, ਔਰਤ ਕਾ ਵਿਅਕਤੀਤਵ ਬਦਲ ਜਾਏਗਾ ਆਉਣ ਵਾਲੇ ਟਾਈਮ ਵਿੱਚ, ਸਮੇਂ ਵਿੱਚ। ਜਾਗੋ, ਜਾਗੋ।